ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਜਿਹੜਾ ਵੀਡੀਓ 'ਚ ਅਸੀਂ ਟਰਾਲਾ ਦਿਖਾ ਰਹੇ ਹਾਂ ਜੀ, ਇਹ ਫੁੱਲ ਹੈਵੀ ਬਣਿਆ ਹੋਇਆ ਹੈ। ਸਾਈਜ਼ ਹੈ ਜੀ ਅਠਾਰਾਂ ਪੁਆਇੰਟ ਬਾਈ ਸੱਤ, ਦੋ ਹਜ਼ਾਰ ਪੱਚੀ ਮਾਡਲ ਹੈ, ਢਾਈ ਫੁੱਟ ਵਿੱਡ, ਲੇਜ਼ਰ ਕਟਿੰਗ ਵਿੱਡ, ਵਧੀਆ ਰੰਗ ਪੇ, ਡਿਲਕਸ ਓਕੇ ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਸ਼ਾਮ ਚੁਰਾਸੀ, ਫੁੱਲ ਅਸੈਸਰੀ। ਜਿਵੇਂ ਤੁਹਾਨੂੰ ਚੀਜ਼ ਦਿਖਾਈ ਗਈ ਉਵੇਂ ਦਿੱਤੀ ਜਾਊਗੀ। ਕਈ ਵਾਰੀ ਕੀ ਹੁੰਦਾ ਜੀ, ਵੀਡੀਓ ਦੇ ਵਿੱਚ ਕੁਝ ਹੋਰ ਹੁੰਦਾ ਤੇ ਉੱਥੇ ਜਾ ਕੇ ਕੁਝ ਹੋਰ ਹੁੰਦਾ, ਪਰ ਇਹ ਵੀਰ ਇੰਨੀ ਗਰੰਟੀ ਸ਼ੁਦਾ ਨਾਲ ਕੰਮ ਕਰਦੇ ਕਿ ਹਰੇਕ ਚੀਜ਼ ਇਹਨਾਂ ਦੀ ਜੈਨੂਇਨ ਹੁੰਦੀ ਹੈ। ਬਸ ਤੁਸੀਂ ਨੰਬਰ ਨੋਟ ਕਰ ਲਓ, ਉਨਾਸੀ ਸੱਤ ਸੌ ਅਠੱਤੀ ਛਿਆਹਠ ਇੱਕ ਸੌ ਬਾਹਠ, ਇਸ ਨੰਬਰ ਤੇ ਖਰੀਦ ਸਕਦੇ ਹੋ। ਜ਼ਮੀਨ ਠੇਕੇ ਤੇ ਚਾਹੀਦੀ ਹੈ ਜੀ ਪੰਦਰਾਂ ਤੋਂ ਪੱਚੀ ਕਿੱਲੇ, ਏਰੀਆ ਜੀ ਮੋਗਾ, ਮੋਗੇ ਏਰੀਆ ਦੇ ਵਿੱਚ ਪੰਦਰਾਂ ਤੋਂ ਪੱਚੀ ਕਿੱਲੇ ਜ਼ਮੀਨ ਠੇਕੇ ਤੇ ਚਾਹੀਦੀ ਹੈ। ਜੇਕਰ ਕੋਈ ਵੀ ਵੀਰ ਜ਼ਮੀਨ ਠੇਕੇ ਤੇ ਦੇਣ ਦਾ ਚਾਹਵਾਨ ਹੋਵੇ ਮੋਗੇ ਏਰੀਏ ਦੇ ਵਿੱਚ, ਤਾਂ ਆਹ ਨੰਬਰ ਨੋਟ ਕਰ ਲਓ, ਕਿਉਂਕਿ ਇਸ ਵੀਰ ਨੇ ਜ਼ਮੀਨ ਹੈ ਜਿਹੜੀ ਠੇਕੇ ਤੇ ਲੈਣੀ ਹੈ, ਪੰਦਰਾਂ ਤੋਂ ਪੱਚੀ ਕਿੱਲੇ ਹੋਣ। ਨੰਬਰ ਹੈ ਜੀ ਅਠੱਤਰ ਤਿੰਨ ਸੌ ਸਤੱਤਰ ਅਠਾਹਠ ਇੱਕ ਸੌ ਅਠਾਨਵੇਂ। ਇਸ ਨੰਬਰ ਤੇ ਫੋਨ ਕਰਕੇ ਜ਼ਮੀਨ ਤੁਸੀਂ ਇਹਨਾਂ ਨੂੰ ਠੇਕੇ ਤੇ ਦੇ ਸਕਦੇ ਹੋ। ਟਾਟਾ ਸਫਾਰੀ ਗੱਡੀ ਵਿਕਾਊ ਆ। ਗੱਡੀ ਦੋ ਹਜ਼ਾਰ ਦਸ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਚੱਲੀ ਆ, ਫਸਟ ਓਨਰ, ਰੇਟ ਦੋ ਲੱਖ ਸੱਤਰ ਹਜ਼ਾਰ, ਏਰੀਆ ਸਰਦੂਲਗੜ੍ਹ ਮਾਨਸਾ। ਬਾਕੀ ਬਹੁਤ ਹੀ ਓਕੇ ਕੰਡੀਸ਼ਨ ਦੀ ਗੱਡੀ ਹੈ, ਵਧੀਆ ਸੰਭਾਲ ਕੇ ਰੱਖੀ ਹੋਈ ਇਹ ਗੱਡੀ ਹੈ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਗੱਡੀ ਦੇ ਵਿੱਚ ਕਮੀ ਪੇਸ਼ੀ ਦੇਖਣ ਨੂੰ ਨਹੀਂ ਮਿਲੂਗੀ, ਨਾ ਹੀ ਕੋਈ ਐਕਸੀਡੈਂਟ ਹੈ, ਕਾਗਜ਼ ਵਗੈਰਾ ਵੀ ਪੂਰੇ ਨੇ। ਇਹ ਵਧੀਆ ਸੰਭਾਲ ਕੇ ਰੱਖੀ ਹੋਈ ਗੱਡੀ, ਇੱਕ ਸਕ੍ਰੈਚ ਤੱਕ ਨਹੀਂ ਤੁਹਾਨੂੰ ਦੇਖਣ ਨੂੰ ਮਿਲੂਗਾ ਤੇ ਪੂਰੀ ਫੁੱਲ ਗਰੰਟੀ ਤੇ ਇਸ ਵੀਰ ਨੇ ਗੱਡੀ ਦੀ ਜੀ। ਟਾਟਾ ਸਫਾਰੀ ਗੱਡੀ ਹੈ, ਦੋ ਹਜ਼ਾਰ ਦਸ ਮਾਡਲ ਹੈ ਤੇ ਇੱਕ ਲੱਖ ਪੈਂਤੀ ਹਜ਼ਾਰ ਇਹ ਚੱਲੀ ਹੈ, ਫਸਟ ਓਨਰ ਹੈ, ਰੇਟ ਦੋ ਲੱਖ ਸੱਤਰ ਹਜ਼ਾਰ, ਏਰੀਆ ਸਰਦੂਲਗੜ੍ਹ ਮਾਨਸਾ। ਜਿਹੜਾ ਵੀ ਵੀਰ ਵੀਡੀਓ ਸ਼ੇਅਰ ਕਰਕੇ ਗੱਡੀ ਦੇਖਣ ਆਊਗਾ, ਉਹਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ। ਸੋ ਜਿਹੜੇ ਵੀ ਭੈਣ ਭਰਾ ਇਹ ਗੱਡੀ ਦੇਖਣ ਦੇ ਚਾਹਵਾਨ ਨੇ, ਖਰੀਦਣ ਦੇ, ਤਾਂ ਵੀਡੀਓ ਸ਼ੇਅਰ ਕਰਕੇ ਜ਼ਰੂਰ ਆਇਓ ਜੀ। ਤੇ ਨੰਬਰ ਵੀਰ ਦਾ ਵੀ ਤੁਹਾਨੂੰ ਦੱਸਾਂਗੇ, ਉਸ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ, ਜੇ ਤੁਸੀਂ ਮਸ਼ੀਨਰੀਆਂ ਵੇਚਣੀਆਂ ਤਾਂ ਇਸ ਵੀਰ ਵਾਂਗੂ ਇੱਕ ਵਧੀਆ ਵੀਡੀਓ ਬਣਾ ਕੇ ਭੇਜੋ। ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਕਿ ਤੁਸੀਂ ਘਰ ਬੈਠੇ ਹੀ ਗੱਡੀ ਦੀ ਕੰਡੀਸ਼ਨ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਸਾਫ਼ ਕੰਡੀਸ਼ਨ ਦੀ। ਬਹੁਤ ਸੋਹਣੀ ਵੀਡੀਓ ਬਣਾਈ ਹੈ ਜੀ, ਤੇ ਤੁਸੀਂ ਵੀ ਆਪਣੀ ਮਸ਼ੀਨਰੀਆਂ ਦੀ ਇਸ ਤਰ੍ਹਾਂ ਵੀਡੀਓ ਬਣਾ ਸਕਦੇ ਹੋ। ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਤਾਂ ਤੁਸੀਂ ਇਹ ਨੰਬਰ ਤੇ ਸਾਨੂੰ WhatsApp ਕਰ ਸਕਦੇ ਹੋ। ਇੱਕ ਵੀਡੀਓ ਫੁੱਲ ਸਕਰੀਨ ਦੀ ਤੇ ਸਾਰੀ ਜਾਣਕਾਰੀ। ਨੰਬਰ ਨੋਟ ਕਰ ਲਓ, ਚੈਨਲ ਦਾ WhatsApp number video 'ਚ ਹਮੇਸ਼ਾ ਚੱਲਦਾ ਰਹਿੰਦਾ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਚੈਨਲ ਦਾ WhatsApp number ਹੈ। ਤੁਸੀਂ ਇਸ ਨੰਬਰ ਤੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਐਡ ਭੇਜ ਸਕਦੇ ਹੋ। ਤੇ ਜਿਹੜਾ ਟਾਟਾ ਸਫਾਰੀ ਵਾਲਾ ਵੀਰ ਹੈ, ਇਹਦਾ ਨੰਬਰ ਨੋਟ ਕਰ ਲਓ ਜੀ। ਤੇ ਗੱਡੀ ਪਹਿਲੇ ਨਾਂ ਹੈ, ਇੱਕ ਲੱਖ ਪੈਂਤੀ ਹਜ਼ਾਰ ਚੱਲੀ ਹੈ, ਦੋ ਹਜ਼ਾਰ ਦਸ ਮਾਡਲ ਹੈ, ਦੋ ਸੱਤਰ ਦਾ ਰੇਟ, ਸਰਦੂਲਗੜ੍ਹ ਮਾਨਸਾ ਏਰੀਆ ਦੇ ਵਿੱਚ ਗੱਡੀ ਖੜੀ ਹੈ, ਜਦੋਂ ਮਰਜ਼ੀ ਆ ਕੇ ਚੈੱਕ ਕਰ ਸਕਦੇ ਹੋ। ਅਠਾਨਵੇਂ ਸੱਤ ਸੌ ਚੌਵੀ ਪੰਤਾਲੀ ਤਿੰਨ ਸੌ ਚੁਰੰਜਾ।
ਅਠਾਨਵੇਂ ਸੱਤ ਸੌ ਚੌਵੀ ਪੰਤਾਲੀ ਤਿੰਨ ਸੌ ਚੁਰੰਜਾ, ਇਸ ਨੰਬਰ ਤੇ ਫੋਨ ਕਰਕੇ ਟਾਟਾ ਸਫਾਰੀ ਗੱਡੀ ਦੋ ਹਜ਼ਾਰ ਦਸ ਮਾਡਲ, ਫਸਟ ਓਨਰ, ਦੋ ਲੱਖ ਸੱਤਰ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਗੱਡੀ ਦੀ ਲੋਕੇਸ਼ਨ ਹੈ ਜੀ ਸਰਦੂਲਗੜ੍ਹ ਮਾਨਸਾ। ਇੱਥੇ ਤੁਸੀਂ ਆਉਣਾ ਹੈ, ਗੱਡੀ ਨੂੰ ਚੈੱਕ ਕਰਕੇ ਮਾਲਕ ਵੀਰ ਨਾਲ ਬੈਠ ਕੇ ਡੀਲ ਕਰ ਸਕਦੇ ਹੋ ਤੇ ਗੱਡੀ ਖਰੀਦ ਸਕਦੇ ਹੋ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਵੀਡੀਓ ਨੂੰ ਇਸ ਟਾਈਮ ਵੇਖ ਰਹੇ ਨੇ ਜੀ, ਤਾਂ ਤੁਸੀਂ ਵੀਡੀਓ ਸ਼ੇਅਰ ਕਰ ਦਿਓ ਤੇ ਨਾਲ ਨਾਲ ਚੈਨਲ ਨੂੰ ਸਪੋਰਟ ਕਰ ਦਿਓ ਜੀ, ਤਾਂ ਕਿ ਤੁਹਾਡੇ ਇੱਕ ਸਪੋਰਟ ਦੇ ਨਾਲ ਕਈ ਭੈਣ ਭਰਾਵਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਜਲਦੀ ਸੇਲ ਹੋ ਸਕਦੀਆਂ ਨੇ, ਇੱਕ ਸਪੋਰਟ ਕਰਨ ਦੇ ਨਾਲ ਵੀਡੀਓ ਸ਼ੇਅਰ ਕਰਕੇ, ਠੀਕ ਹੈ ਜੀ। ਤੇ ਨਵੇਂ ਆਏ ਭੈਣ ਭਰਾ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੱਕ ਦਿਨ ਨਵੀਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਸਕੇ। ਤੇ ਵੀਡੀਓ ਸ਼ੇਅਰ ਕਰਕੇ ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ। ਗੱਠਾਂ ਲੱਦਣ ਲਈ ਅੱਠ ਬੰਦਿਆਂ ਦੀ ਲੋੜ ਹੈ ਜੀ। ਸਰਸਾ ਸ਼ਹਿਰ ਦੇ ਨਾਲ ਮਸ਼ੀਨ ਚੱਲ ਰਹੀ ਹੈ। ਗੱਠਾਂ ਲੱਦਣ ਵਾਸਤੇ ਅੱਠ ਬੰਦਿਆਂ ਦੀ ਲੋੜ ਹੈ। ਸਰਸਾ ਸ਼ਹਿਰ ਦੇ ਨਾਲ ਮਸ਼ੀਨ ਚੱਲ ਰਹੀ ਹੈ ਜੀ। ਦੋ ਦਿਨਾਂ ਦੇ ਅੰਦਰ ਲੇਬਰ ਚਾਹੀਦੀ ਹੈ। ਦੋ ਦਿਨਾਂ ਦੇ ਅੰਦਰ ਇਹਨਾਂ ਵੀਰਾਂ ਨੂੰ ਲੇਬਰ ਚਾਹੀਦੀ ਹੈ। ਗੱਠਾਂ ਲੱਦਣ ਵਾਲੀ ਮਸ਼ੀਨ ਤੇ ਅੱਠ ਬੰਦਿਆਂ ਦੀ ਲੋੜ ਹੈ। ਸਰਸੇ ਸ਼ਹਿਰ ਦੇ ਨਾਲ ਮਸ਼ੀਨ ਚੱਲ ਰਹੀ ਹੈ। ਜੇਕਰ ਕਿਸੇ ਵੀ ਵੀਰ ਨੇ ਇਹਨਾਂ ਵੀਰਾਂ ਦੇ ਨਾਲ ਲੱਗਣਾ ਹੋਵੇ ਗੱਠਾਂ ਲੱਦਣ ਵਾਲੀ ਮਸ਼ੀਨ ਤੇ, ਤਾਂ ਸੰਪਰਕ ਕਰ ਸਕਦੇ ਹੋ ਜੀ। ਇਹ ਨੰਬਰ ਨੋਟ ਕਰ ਲਓ, ਸਤਾਨਵੇਂ ਸੱਤ ਸੌ ਛਿਆਨਵੇਂ ਜ਼ੀਰੋ ਉਣਹੱਤਰ ਅਠਾਈ, ਸਤਾਨਵੇਂ ਸੱਤ ਸੌ ਛਿਆਨਵੇਂ ਜ਼ੀਰੋ ਉਣਹੱਤਰ ਅਠਾਈ। ਇਸ ਨੰਬਰ ਤੇ ਤੁਸੀਂ ਇਹਨਾਂ ਵੀਰਾਂ ਨਾਲ ਗੱਲ ਕਰ ਸਕਦੇ ਹੋ ਜੀ। ਦੋ ਪਲਾਟ ਵਿਕਾਊ ਨੇ ਜੀ ਤੇ ਢਾਈ ਢਾਈ ਸੌ ਗਜ਼ ਦੇ ਨੇ। ਦੋ ਪਲਾਟ ਵਿਕਾਊ ਨੇ, ਢਾਈ ਢਾਈ ਸੌ ਗਜ਼ ਦੇ ਪਲਾਟ ਨੇ ਨੇ ਏਰੀਆ ਅੰਮ੍ਰਿਤਸਰ ਚੌਹਰਤਾ ਮਿਲਾਪ ਐਵੇਨਿਊ। ਰੇਟ ਇੱਕ ਲੱਖ ਪੈਂਹਠ ਹਜ਼ਾਰ ਮਰਲੇ ਦਾ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਮਰਲੇ ਦਾ ਰੇਟ ਰੱਖੇ ਗਏ ਜੀ। ਦੋ ਪਲਾਟ ਨੇ, ਢਾਈ ਢਾਈ ਸੌ ਗਜ਼ ਦੇ ਪਲਾਟ ਨੇ, ਇਹ ਅੰਮ੍ਰਿਤਸਰ ਏਰੀਏ ਦੇ ਵਿੱਚ ਨੇ ਤੇ ਤੁਸੀਂ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, ਤਿਹੱਤਰ ਨੌ ਸੌ ਨੜਿਨਵੇਂ ਪਚਵੰਜਾ ਪੰਜ ਸੌ ਸਤਵੰਜਾ, ਤਿਹੱਤਰ ਨੌ ਸੌ ਨੜਿਨਵੇਂ ਪਚਵੰਜਾ ਪੰਜ ਸੌ ਸਤਵੰਜਾ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਪਲਾਟ ਢਾਈ ਢਾਈ ਸੌ ਗਜ਼ ਦੇ ਇੱਕ ਲੱਖ ਪੈਂਹਠ ਹਜ਼ਾਰ ਮਰਲੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਅੰਮ੍ਰਿਤਸਰ ਏਰੀਏ ਦੇ ਵਿੱਚ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਲੋ ਜੀ, ਤੀਹ ਕਿੱਲੇ ਜ਼ਮੀਨ ਤੁਹਾਡੇ ਲਈ ਲੈ ਕੇ ਆਏ। ਬਹੁਤ ਸਾਰੇ ਭੈਣ ਭਰਾਵਾਂ ਦੇ ਫੋਨ ਆਉਂਦਾ ਸੀ ਕਿ ਕੋਈ ਸੰਗਰੂਰ ਵੱਲ ਦੀ ਜ਼ਮੀਨ ਦਿਖਾਓ, ਤਾਂ ਅੱਜ ਅਸੀਂ ਤੁਹਾਡੇ ਲਈ ਲੈ ਕੇ ਆ ਚੁੱਕੇ ਹਾਂ ਜੀ। ਵੀਡੀਓ ਨੂੰ ਪੂਰਾ ਦੇਖਿਓ, ਸਾਰੀ ਜਾਣਕਾਰੀ ਮਾਲਕ ਦਾ ਨੰਬਰ ਤੁਹਾਨੂੰ ਦੱਸਾਂਗੇ। ਤੀਹ ਕਿੱਲੇ ਜ਼ਮੀਨ ਵਿਕਾਊ ਆ, ਛੇ ਮੋਟਰਾਂ, ਦਸ ਕਿੱਲੇ ਫਰੰਟ ਨੈਸ਼ਨਲ ਹਾਈਵੇ ਦਾ, ਏਰੀਆ ਸੰਗਰੂਰ ਹੈ ਜੀ। ਦਸ ਕਿੱਲੇ ਫਰੰਟ ਹੈ ਜੀ ਨੈਸ਼ਨਲ ਹਾਈਵੇ ਦਾ। ਤੀਹ ਕਿੱਲੇ ਜ਼ਮੀਨ ਵਿਕਾਊ ਆ, ਛੇ ਮੋਟਰਾਂ ਨੇ ਜੀ।
ਤੇ ਰੇਟ ਦੀ ਗੱਲ ਕਰੀਏ, ਤਿੰਨ ਕਰੋੜ ਡਿਮਾਂਡ ਹੈ ਜੀ, ਤਿੰਨ ਕਰੋੜ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਤੀਹ ਕਿੱਲੇ ਜ਼ਮੀਨ ਹੈ, ਛੇ ਮੋਟਰਾਂ, ਦਸ ਕਿੱਲੇ ਫਰੰਟ ਨੈਸ਼ਨਲ ਹਾਈਵੇ ਦਾ। ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ ਜੀ, ਸਤਾਨਵੇਂ ਸੱਤ ਸੌ ਅਠਾਨਵੇਂ ਵੀਹ ਤਿੰਨ ਸੌ ਪੱਚੀ, ਸਤਾਨਵੇਂ ਸੱਤ ਸੌ ਅਠਾਨਵੇਂ ਵੀਹ ਤਿੰਨ ਸੌ ਪੱਚੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਜਿਹੜੀ ਖਰੀਦ ਸਕਦੇ ਹੋ। ਇੱਕ ਭੈਣ ਭਰਾ ਨੂੰ ਬੇਨਤੀ ਹੈ ਜੀ, ਜਦੋਂ ਕਿਸੇ ਵੀ ਤਰ੍ਹਾਂ ਦੀ ਤੁਸੀਂ ਐਡ ਭੇਜਦੇ ਹੋ, ਚਾਹੇ ਤੁਹਾਡਾ ਕੋਈ ਬਿਜ਼ਨਸ ਹੈ, ਚਾਹੇ ਕੋਈ ਫੈਕਟਰੀ, ਪੈਟਰੋਲ ਪੰਪ ਜਾਂ ਕੋਈ ਮਸ਼ੀਨਰੀਆਂ ਕੁਛ ਵੀ ਤੁਸੀਂ ਵੇਚ ਰਹੇ ਹੋ, ਜਾਂ ਕੋਈ ਕੋਠੀ ਘਰ ਮਕਾਨ ਹੈ ਤੁਹਾਡਾ, ਤਾਂ ਤੁਸੀਂ ਉਹਦੀ ਪ੍ਰੋਪਰ ਵੀਡੀਓ ਬਣਾ ਕੇ ਭੇਜ ਕੇ ਸਾਰੀ ਜਾਣਕਾਰੀ ਜ਼ਰੂਰ ਦੱਸਿਆ ਕਰੋ ਜੀ। ਕਈ ਵਾਰੀ ਭੈਣ ਭਰਾ ਕੋਈ ਰੇਟ ਨਹੀਂ ਦੱਸਦਾ, ਕੋਈ ਏਰੀਆ, ਸੋ ਵੀਰਾਂ ਨੂੰ ਬੇਨਤੀ ਹੈ ਜਾਣਕਾਰੀ ਪੂਰੀ ਭੇਜਿਆ ਕਰੋ ਜੀ, ਤਾਂ ਕਿ ਤੁਹਾਡੀ ਐਡ ਲਾਉਣ ਵਿੱਚ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਹੋਵੇ, ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਸਕੇ। ਲਓ ਜੀ, ਇੱਕ ਹੋਰ ਤੁਹਾਡੇ ਲਈ ਘਰ ਲੈ ਕੇ ਆਏ ਹਾਂ ਜੀ ਲੁਧਿਆਣੇ ਏਰੀਏ ਦਾ। ਬਹੁਤ ਸਾਰੇ ਭੈਣ ਭਰਾਵਾਂ ਦੀ ਘਰ ਵਾਸਤੇ ਵੀ ਡਿਮਾਂਡ ਆਈ ਸੀਗੀ ਤੇ ਉਹਨਾਂ ਦੀ ਡਿਮਾਂਡ ਨੂੰ ਦੇਖਦੇ ਹੋਏ ਅੱਜ ਆਪਾਂ ਲੁਧਿਆਣੇ ਏਰੀਏ ਦਾ ਘਰ ਲੈ ਕੇ ਆਏ ਹਾਂ ਜੀ। ਚਾਰ ਮੰਜ਼ਿਲਾ ਇਹ ਘਰ ਹੈ, ਪੰਦਰਾਂ ਬਾਏ ਪੰਦਰਾਂ, ਨਿਊ ਅਮਰ ਨਗਰ, I T I road, Ludhiana ਤੇ ਛੱਬੀ ਗਜ਼, ਚਾਰ ਮੰਜ਼ਿਲਾ ਘਰ, ਪੰਦਰਾਂ ਬਾਏ ਪੰਦਰਾਂ, ਛੱਬੀ ਗਜ਼, ਰੇਟ ਅਠਾਰਾਂ ਲੱਖ ਰੁਪਏ। ਬਾਕੀ ਸਾਰੀਆਂ ਫੈਸਿਲਿਟੀਆਂ ਨੇ ਘਰ ਦੇ ਵਿੱਚ, ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਪੱਥਰ ਵਗੈਰਾ, ਜੋੜੀਆਂ ਦਾ ਕੰਮ, ਰੰਗ ਪੇਂਟ, ਬਿਜਲੀ ਦਾ, ਸਾਰੀਆਂ ਸਹੂਲਤਾਂ ਨੇ ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਚਾਰ ਮੰਜ਼ਿਲਾ ਇਹ ਘਰ ਹੈ ਜੀ ਤੇ ਰੇਟ ਅਠਾਰਾਂ ਲੱਖ ਰੁਪਈਆ ਤੇ ਇਹ ਹੈਗਾ ਜੀ ਲੁਧਿਆਣੇ ਏਰੀਏ ਦਾ, ਲੋਕੇਸ਼ਨ ਲੁਧਿਆਣੇ ਦੀ ਹੈਗੀ ਤੇ ਮਾਲਕ ਵੀਰ ਦਾ ਨੰਬਰ ਵੀ ਤੁਹਾਨੂੰ ਦੱਸਾਂਗੇ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਜੀ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਅਠਾਨਵੇਂ ਸੱਤ ਸੌ ਉਨੱਤੀ ਛਪੰਜਾ ਇੱਕ ਸੌ ਇਕਾਹਠ, ਅਠਾਨਵੇਂ ਸੱਤ ਸੌ ਉਨੱਤੀ ਛਪੰਜਾ ਇੱਕ ਸੌ ਇਕਾਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਘਰ ਹੈ ਜਿਹੜਾ ਚਾਰ ਮੰਜ਼ਿਲਾ ਘਰ ਅਠਾਰਾਂ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਲੁਧਿਆਣੇ ਏਰੀਏ ਦੇ ਵਿੱਚ ਇਹ ਘਰ ਹੈ, ਜਾ ਕੇ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਨੂੰ ਸਪੋਰਟ ਕਰਨ ਲਈ, ਵੀਡੀਓ ਨੂੰ ਸ਼ੇਅਰ ਕਰਨ ਦੇ ਲਈ ਜੀ। ਤੇ ਤੁਹਾਡੇ ਕਰਕੇ ਹੀ ਚੈਨਲ ਹੈ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤੁਹਾਡਾ ਆਪਣਾ ਚੈਨਲ ਹੈ। ਤੇ ਕਈ ਭੈਣ ਭਰਾਵਾਂ ਦੇ ਬਹੁਤ ਸੋਹਣੇ ਤੇ ਵਧੀਆ ਕਮੈਂਟ ਹੁੰਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਮਿਲਦੇ ਆ ਕਿਸੇ ਹੋਰ ਨਵੀਂ ਕੋਠੀ ਮਕਾਨ ਦੇ ਨਾਲ। ਧੰਨਵਾਦ।